ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਵੀਡੀਓ ਸ਼ੁਰੂ ਕਰਨ ਲੱਗੀ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਦਿਨ ਹੈਗਾ ਅੱਜ ਸੰਡੇ, ਐਤਵਾਰ ਦਾ। ਸਵਾ ਕੁ ਸੱਤ ਦਾ ਟਾਈਮ ਹੋਇਆ ਹੈਗਾ ਸਵੇਰ ਦਾ। ਮੱਝਾਂ ਵਾਲਾ ਕੰਮ ਆਪਾਂ ਨਿਬੇੜਤਾ ਸਾਰਾ, ਗੋਹਾ ਵੀ ਡੇਗਤਾ। ਬਸ ਹੁਣ ਆਪਾਂ ਮੱਝਾਂ ਨੂੰ ਕੱਢ ਦਾਂਗੇ ਬਾਹਰ। ਜਿੰਨਾ ਚਿਰ ਬਾਹਰ ਨਾ ਨਿਕਲਣ, ਚਿਰ ਨਹੀਂ ਕੰਮ ਨਿਬੜਦਾ। ਫਿਰ ਦੁਬਾਰੇ ਗੋਹਾ ਜਿਹਾ ਕਰ ਕਰਕੇ ਇੱਥੇ ਵੱਢੀ ਜਾਂਦੀਆਂ ਜਾਂਦੀਆਂ ਸੰਭਰੇ ਹੋਏ 'ਚ ਨਾ, ਓਨਾ ਚਿਰ ਟਿਕਣ, ਫਿਰ ਗੇੜੇ ਜਿਹੇ ਦੇਈ ਜਾਂਦੀਆਂ ਨੇ। ਖੜ ਜਾ,
ਮੱਠੀਆਂ ਰਹਿੰਦੀਆਂ ਨੇ।
ਆਟੇ ਕਿ ਨਹੀਂ ਜਾਊਗੀ ਪਹਿਲਾਂ।
ਸਹੀ ਮਾੜੀ ਆ।
ਐ ਭੱਜਦੀਆਂ ਨੇ ਬਾਹਰ ਨੂੰ। ਮੱਝਾਂ ਗਈਆਂ ਬਾਹਰ। ਇੱਥੋਂ ਮੈਂ ਖੜੀਆਂ ਤੋਂ ਹੀ ਸਾਰਾ ਸੰਭਰਤਾ ਸੀ ਬਸ, ਨਾਲ ਦੀ ਨਾਲ ਉਹਨੂੰ ਪਰੇ ਕਰ ਕਰਕੇ। ਜੇ ਜ਼ਿਆਦਾ ਟਾਈਮ ਖੜੀਆਂ ਰਹਿਣ ਫਿਰ ਤਾਂ ਦੁਬਾਰੇ ਵੀ ਕਰ ਦਿੰਦੀਆਂ ਨੇ ਸੰਭਰਨ ਵਾਲਾ, ਪਰ ਨਾਲ ਦੀ ਨਾਲ ਹੀ ਫਿਰ ਬਾਹਰ ਲੈ ਗਏ। ਇਹ ਰਹਿੰਦਾ ਮੇਰਾ ਅੱਜ ਥੋੜ੍ਹਾ ਜਿਹਾ ਥਾਂ ਕੱਚਾ ਸੰਭਰਨ ਵਾਲਾ, ਬਸ ਇਹ ਸੰਭਰਦੀ ਹਾਂ ਹੁਣ। ਬਸ ਇਹ ਸਾਰਾ ਮੈਂ ਸੰਭਰ ਦੂੰ, ਇੱਟਾਂ ਵੀ ਨਹੀਂ ਚੱਕ ਕੇ ਲਵੇ ਲਾਈਆਂ। ਅਤੇ ਇੱਧਰੋਂ ਬਸ ਹਰਮਨ ਹੀ ਕਰੂਗੀ ਸਾਰਾ ਝਾੜੂ ਪੋਚਾ। ਉਹ ਥਾਂ ਸੰਭਰ ਕੇ ਆਉਣੀ ਆ ਪਹਿਲਾਂ ਮੈਂ। ਹਰਮਨ ਖੜਾ ਹੋ ਪੁੱਤ। ਦੇਖ ਰਾਤ ਨੂੰ ਟੌਫੀਆਂ ਖਾ ਕੇ ਕਿਵੇਂ ਖਾ ਗਈ ਸਿੱਟੇ ਇਹਨਾਂ ਨੇ। ਅੱਜ ਬਣਾਉਣੇ ਆਪਾਂ ਖੋਆ। ਚੁਰ ਦੇਖੋ ਸਾਡੀ ਇੱਟਾਂ ਦੀ ਬਣਾਈ ਹੈਗੀ। ਉਹ ਚੁੱਲ੍ਹਾ ਫਿਰ ਛੋਟਾ ਸੀਗਾ, ਇਹ ਨਾ ਦੂਰੀ ਇੱਟ ਤਾਂ ਕਰਕੇ ਲਾਈ ਹੈਗੀ ਵੀ ਕੜਾਹੀ ਹੱਲੇ ਨਾ, ਹਲਦੀ ਨਹੀਂ ਹੈਗੀ। ਫਿਰ ਐਂ ਚੁੱਲ੍ਹਾ ਬਣਾ ਕੇ ਵੱਡਾ, ਇੱਟਾਂ ਤਾਂ ਬਹੁਤ ਲੱਗ ਗਈਆਂ, ਫਿਰ ਇਹਨਾਂ ਨੂੰ ਚੱਕ ਦਿਆਂਗੇ ਬਸ। ਪਹਿਲਾਂ ਮੈਂ ਛਟੀਆਂ ਜਿਹੀਆਂ ਦੀ ਅੱਗ ਚਲਾਈ ਜਾਊਂਗੀ, ਫਿਰ ਲੱਕੜਾਂ ਨੂੰ ਲੱਗ ਜੂਗੀ ਛਟੀਆਂ ਜਿਹੀਆਂ ਨਾਲ। ਕੁਛ ਪਾਥੀਆਂ ਲਾ ਲਾਂਗੇ, ਫਿਰ ਅੱਗ ਜੀ ਬਣ ਗਈ, ਫਿਰ ਵੱਡੀ ਲੱਕੜ ਧਰਾਂਗੇ ਉਦੋਂ ਬਾਅਦ। ਛਟੀਆਂ ਲਾ ਦਿੰਦੇ ਹਾਂ ਖਾਸੀਆਂ ਖਾਸੀਆਂ।
ਹਾਂ ਤਾਂ ਕਰਨੀ।
ਖੜ ਜਾ, ਮੈਂ ਇੱਧਰ ਬਣਾਉਣੀ, ਮੈਂ ਧਰਾਉਣੀ।
ਕੁੰਡਾ ਜਿਹਾ ਤਾਂ ਨਹੀਂ ਆਉਂਦਾ ਕਿਤੇ।
ਇੱਧਰ ਕਰ ਲਾ ਮਾੜਾ ਜਿਹਾ, ਐਂ ਨੂੰ ਬੋਝ ਹੋ ਜਾਣਾ ਐਂ। ਕੀ ਕਰਦਾ?
ਸਿੱਧੀ ਹੈ, ਸਿੱਧੀ ਹੈ ਕੜਾਈ।
ਹੂੰ, ਸਿੱਧੀ ਹੈ ਹੋਰ ਸਿੱਧੀ ਕਿੰਨੀ ਕੁ
ਹੁਣ ਪਹਿਲਾਂ ਆਪਣਾ ਵਾਲੀ ਪਾ ਦੇ।
ਚਾਹ ਦੇ ਦੇ ਮੈਂ।
ਜੋ ਤਾਂ ਉਹ ਕਰ।
ਹੁਣ ਨਹੀਂ ਫੜੇਗਾ ਕਿ ਪਾਵੇਂਗਾ?
ਹੁਣ ਨਹੀਂ ਲੱਗੇ, ਵੱਡੀ ਪੁਲ ਨਹੀਂ ਹੋ।
ਹੋਰ ਕੋਈ ਛੋਟੀ ਥੋੜੀ, ਚੱਲ ਹੌਲੀ ਹੌਲੀ ਪਾ ਦੂੰਗਾ। ਪਰੇ ਜੇ ਕਰ ਲਾ ਮੜੀ ਜੀ।
ਥੱਲੇ ਤੇ ਡੱਕੇ ਵਾਲੀ ਆ ਗਏ ਹੈ।
ਹੂੰ,
ਸੇਕ ਤਾਂ ਇਹਨੂੰ ਅੱਗ ਤੋਂ ਚੱਲੂ।
ਚੱਲੂਗੀ ਹੌਲੀ ਹੌਲੀ। ਫਲਾਪੀਆਂ ਨੇ ਸਾਡੀਆਂ।
ਪਾਥੀਆਂ ਲਾਉਣੀਆਂ ਮੈਂ ਭੰਨ ਕੇ ਸੁੱਟੀਆਂ ਤਿੰਨ ਚਾਰ ਪਾਥੀਆਂ ਨਾਲ ਕੋਲੇ ਆਹ ਬਲ ਜੂ ਅੱਗ ਜੀ।
ਚਾਚਾ ਵਾਲਾ।
ਆ ਡੱਕੇ ਵਾਗੇ ਵਿੱਚ ਨਾ।
ਧੂੰਆਂ ਪੈਂਦਾ ਅੱਖਾਂ 'ਚ। ਲੈ ਛੇਤੀ ਪਾ।
ਬੋਝ ਕੇ ਇੱਧਰ ਪਾ ਲਾ। ਓਹੋ,
ਫਿਰ ਆਈ ਕਹਿੰਦਾ ਫੇਰ ਫੁੱਲ ਆ ਗਈ ਇੱਕ ਵਾਰੀ।
ਫੇਰ ਵੀ ਚੱਲਣੀ।
ਲੈ ਫੜਾ ਕੋਈ।
ਕਿਆ ਲੀਟਰ ਹੋ ਗਿਆ ਹੁਣ? ਛੇ ਵਾਲਾ ਲੱਗਦਾ।
ਇੱਧਰ ਅੱਗ ਵੱਧ ਨਿਕਲਦੀ ਆ, ਪਿੱਛੇ ਹੋਇਆ ਬੋਰੇ ਜਿਹੜੇ ਨੂੰ ਤਾਂ ਮੈਂ ਲਾ ਕੇ ਨਾਲ ਰੋੜੇ ਜੇ। ਇੱਥੋਂ ਜੀ ਸਾਹਮਣਾ ਔਖਾ ਹੁੰਦਾ ਗਾ ਜਦੋਂ ਨਾਲ ਜੇ ਲੱਗਦਾ ਸੰਘਣਾ ਜਿਹਾ ਹੋ ਗਿਆ ਨਾ ਹੁਣ।
ਹੂੰ। ਥੱਲੇ ਦਾ ਘੱਟ ਲੱਗਦਾ,
ਹਰਮਨ ਸੂਈ ਨਹੀਂ ਹੈ।
ਸਾਈਡਾਂ ਦੀ ਵੱਧ ਲੱਗਦਾ ਹੈ ਨਾ।
ਹਰਮਨ ਸੂਈ ਨਹੀਂ।
ਹਰਮਨੇ ਨੂੰ ਸੂਈ ਦੇ ਨੀ। ਇਹ ਆਹ ਗੁੱਤਨੀ ਜੀ ਮੋੜ ਕੇ ਸੂਈ ਲਾਉਂਦਾ, ਫੇਰ ਪੱਗ ਵਧੀਆ ਬੰਨ ਲੈਂਦਾ ਜੇ ਸਿੱਖੂਗਾ। ਕੱਲ ਦਾ ਲੱਗਿਆ ਉਹ ਤਾਂ ਵਧੀਆ ਲੱਗ ਰਿਹਾ ਕੱਲ ਦਾ ਤਾਂ।
ਦੀਦੀ ਲੈ ਲੈ ਦੀਦੀ।
ਕੱਲ ਮੈਥੋਂ ਹੀ ਮੰਗਦਾ ਸੀ ਇਹ ਸੂਈ। ਸਾਂਭ ਲਿਆ ਕਰ ਆਪਦੀ, ਇੱਕ ਸੂਈ ਲੈ ਲੈ।
ਕੀ ਕਰਦੀ ਕਰ ਕਰੋ ਕਰ ਰਹਾ ਮੈਨੂੰ।
ਅੱਠ ਵਜੇ ਧਰਿਆ ਸੀ ਆਪਾਂ, ਦਸ ਵੱਜ ਗਏ।
ਬਸ ਦੋ ਘੰਟੇ ਜਾ ਹੋ ਗਿਆ।
ਵੀ ਉਹ ਖੁਰਚਣੇ ਤੋਂ ਲਾ ਲੈਣਾ।
ਅੱਧਾ ਘੰਟਾ ਤਾਂ ਹਜੇ ਹੋਰ ਲੱਗੂਗਾ।
ਹਾਂ, ਦੋ ਘੰਟੇ ਢਾਈ ਲੱਗ ਜਾਂਦੇ ਨੇ, ਦੋ ਢਾਈ।
ਜਦੋਂ ਹੀ ਕਹਿੰਦਾ ਜਮਾ ਮੈਂ ਸਹੀ ਟਾਈਮ ਦੱਸਦਾ ਹੁੰਦਾ ਇਹਦਾ।
ਭੁੱਖ
ਇੱਟੀ ਦੇ ਦਿੰਦਾ ਇੱਕ।
ਲਾ ਲਾ ਹੁਣ ਤਾਂ ਲੈ ਥੱਲੇ ਮਾਰਦਾ ਏ।
ਨਹੀਂ ਹੋ ਜਾਣ ਦੇ ਕਰੜਾ ਜਿਹਾ ਮਾੜਾ ਜਿਹਾ। ਅੱਠ ਵਜੇ ਧਰ ਕੇ ਸਾਢੇ ਦਸ ਹੋ ਗਏ ਨਾ, ਢਾਈ ਘੰਟੇ ਲੱਗੇ।
ਕੱਲ ਇੰਨਾ ਇਕੱਠ ਸੀਗਾ ਮੈਂ।
ਹਾਂ,
ਠੀਕ ਹੈ।
ਲੈ ਦੇ ਹਸਪਤਾਲ ਜਾਣਾ ਤੇ ਮਰਨ ਵਰਤਨ ਦੇ ਵਿੱਚ।
ਹਾਂ। ਇੱਥੇ ਜੇ ਬੜਾ ਲੱਗਦਾ ਨਾ।
ਬੰਦ ਕਰਕੇ,
ਬੰਦਿਆਂ ਦੇ ਸਾਹਮਣੇ ਅੱਜ ਕੱਲ।
ਬੰਦ ਕਰਕੇ ਮੈਂ ਬਣਾਈ ਹੋਈ ਆ ਪਹਿਲਾਂ ਥੋੜਾ ਤਾਂ। ਖੋਆ ਆਪਣਾ ਬਣ ਗਿਆ। ਹੁਣ ਮੈਂ ਨਾ ਥੋੜਾ ਜਿਹਾ ਘਿਓ ਪਾਇਆ ਬਸ। ਆਟਾ ਭੁੰਨਦੇ ਹੁਣ। ਆਟਾ ਤਾਂ ਜਮੀ ਬਿਲਕੁਲ ਸੁੱਕਾ ਭੁੰਨੇ ਨਾ, ਫਿਰ ਵਧੀਆ ਸੁੱਕਾ ਸੁੱਕਾ ਖੋਆ ਰਹਿੰਦਾ ਹੈਗਾ। ਖੋਏ 'ਚ ਤਾਂ ਆਪ 'ਚ ਘਿਓ ਬਹੁਤ ਨਿਕਲ ਆਊਗਾ। ਥੋੜਾ ਜਿਹਾ ਘਿਓ ਪਾਇਆ ਗਾ ਜਮੀ। ਜੇ ਥੋੜਾ ਜਿਹਾ ਹੋਰ ਰੜ ਜਾਂਦਾ, ਆਟਾ ਕਾਲਾ ਹੋ ਜਾਂਦਾ ਨਾ।
ਨਾ ਠੀਕ ਹੈ।
ਮੈਨੂੰ ਤਾਂ ਇਹ ਨਹੀਂ ਲੱਗਦਾ ਸੀ ਕਿਤੇ ਕੱਚਾ ਨਾ ਹੋਵੇ। ਬਾਹਲਾ ਪਤਾ ਥਾਲ 'ਚ ਤਾਂ ਬਾਹਲੀ ਮੋਟੀਆਂ ਟਿੱਕੀਆਂ ਬਣ ਗਈਆਂ। ਆਟੇ ਵਾਲਾ ਖੋਆ ਮੈਂ ਰਲਾ ਲਿਆ, ਸਾਰਾ ਬਣ ਗਿਆ ਆਪਣਾ। ਇਹ ਨਾ ਮੈਂ ਸੂਜੀ ਪਾ ਕੇ ਦੇਖਦੀ ਹਾਂ ਅੱਜ। ਥੋੜਾ ਜਿਹਾ ਇੰਨਾ ਕੁ ਖੋਆ ਰੱਖਿਆ ਹੈਗਾ ਮੈਂ, ਪਾਈਆ ਕੁ, ਪਾਈਆ ਕੁ ਤੋਂ ਤਾਂ ਜ਼ਿਆਦਾ ਹੋਣਗਾ ਹੋਊਗਾ। ਮੈਂ ਕਿਹਾ ਅੱਜ ਮੈਂ ਵੀ ਦੇਖਦੀ ਹੈਗੀ ਸੂਜੀ ਪਾ ਕੇ ਕਿਵੇਂ ਬਣਦਾ। ਪਾਈ ਨਹੀਂ ਹੈਗੀ ਮੈਂ ਕਦੇ ਵੀ ਆਟੇ 'ਚ ਸੂਏ 'ਚ ਖੋਏ 'ਚ ਸੂਜੀ। ਦੇਖਦੇ ਮੈਂ ਕਿਹਾ ਜੇ ਸਵਾਦ ਬਣਦਾ ਹੋਵੇ ਫਿਰ ਸੂਜੀ ਪਾ ਲਿਆ ਕਰਾਂਗੇ। ਸਾਰੇ 'ਚ ਫਿਰ ਸਾਨੂੰ ਐਂ ਜੇ ਲੱਗਿਆ ਵੀ ਕਿਤੇ ਕੰਮ ਖਰਾਬ ਹੋ ਜੇ, ਕਦੇ ਪਾਈ ਨਹੀਂ ਹੈਗੀ। ਥੋੜੀ ਜਿਹੀ ਸੂਜੀ ਮੰਗਵਾਈ ਹੈ ਮੈਂ। ਥੋੜਾ ਜਿਹਾ ਘਿਓ ਪਾਇਆ ਗਾ ਭੁੰਨਣ ਵਾਸਤੇ। ਸੂਜੀ ਭੁੰਨ ਲਾਂ ਮੈਂ। ਨਿੱਕੀ ਭੁੰਨ ਲਈ ਹੈਗੀ ਮੈਂ ਤਾਂ ਸੂਜੀ। ਮੈਨੂੰ ਐਂ ਜੇ ਰਿਹਾ ਵੀ ਕਿਤੇ ਕੱਚੀ ਨਾ ਹੋਵੇ। ਮੈਂ ਕਿਹਾ ਥੋੜੀ ਜਿਹੀ ਲਾਲ ਹੀ ਹੁੰਦੀ ਜਾਂਦੀ ਹੈ ਮੈਨੂੰ ਲੱਗਦਾ ਇਹ ਤਾਂ। ਪਹਿਲੀ ਵਾਰ ਪਾਉਂਦੀ ਕਰਕੇ ਮੈਨੂੰ ਐਂ ਹੈਗਾ ਵੀ ਕਿਤੇ ਆਟੇ ਵਾਂਗੂ ਭੁੰਨ ਲਾਂ, ਕੱਚੀ ਨਾ ਰਹਿ ਜੇ, ਵੀ ਚਿੱਟੀ ਜਿਹੀ ਰੱਖੀ ਵਾਲੀ। ਚੱਲ ਹੁਣ ਤਾਂ ਬਣ। ਥੋੜਾ ਜਿਹਾ ਖੋਆ ਰੱਖਿਆ ਸੀ ਜਮੀ। ਮੈਂ ਕਿਹਾ ਸਵਾਦ ਨਾ ਲੱਗਿਆ ਫਿਰ ਆਖਾਂਗੇ ਸੂਜੀ 'ਚ ਵੱਧ ਪਾਤਾ ਖੋਆ।
ਖੰਡ ਵੀ ਪਾਉਣੀ ਆ।
ਘੰਟਾ ਡੇਢ ਘੰਟਾ ਹੋ ਗਿਆ ਨਾ ਖੋਆ ਪਏ ਨੂੰ, ਜੰਮ ਗਿਆ ਕੱਚਾ ਖੋਆ ਜੰਮ ਜੇ ਗਿਆ। ਇਹ ਨਾ ਮੈਂ ਥਾਲ ਜਿਹੜੇ ਬਾਹਰ ਰੱਖੇ ਹੁੰਦੇ ਨੇ ਬਸ ਬਰਤਨ ਨੂੰ ਕੱਢੇ ਹੋਏ ਤਿੰਨ ਚਾਰ, ਉਹ ਮੈਂ ਦੂਜੀ ਤਰ੍ਹਾਂ ਖੋਆ ਪਾਤਾ, ਇੱਕ ਪਰਾਂਤ 'ਚ ਪਾ ਲਿਆ। ਇਹ ਢੱਕਣ ਜਿਹਾ ਬਚਿਆ ਮੇਰੇ ਕੋਲ, ਇਹ 'ਚ ਥੱਪਤਾ ਇਹ ਮੈਂ ਸੂਜੀ ਵਾਲਾ ਥੋੜ੍ਹਾ ਜਿਹਾ, ਕੁਛ ਬਚ ਗਿਆ, ਕੁਛ ਹੋਰ ਪਾ ਲਈ ਕੋਈ ਭਾਂਡਾ, ਪੜਤਾਲ ਕਰਦੀ ਹਾਂ ਹੋਰ ਕਿਸੇ ਭਾਂਡੇ ਦੀ, ਹੋਰ ਕਿਸੇ 'ਚ ਪਾ ਦੂੰਗੀ ਥੋੜ੍ਹਾ ਜਿਹਾ। ਫਿਰ ਬਾਹਲੀਆਂ ਮੋਟੀਆਂ ਜਿਹੀਆਂ ਵੀ ਵਧੀਆ ਲੱਗਦੀਆਂ ਹੈਗੀਆਂ। ਇਹ ਮਗਜ ਜੇ ਆਪਾਂ ਦੂਸਰੇ ਖੋਏ ਤੇ ਵੀ ਲਾਏ ਨੇਗੇ, ਜੋਤ ਲਿਆਇਆ ਸੀ, ਕਹਿੰਦਾ ਇਹ ਲਾਵਾਂਗੇ। ਇਹਦੇ ਵਾਸਤੇ ਰੱਖ ਦਿੰਦੀ ਥੋੜ੍ਹਾ ਜਿਹਾ, ਕੋਲੀ ਨਾਲ ਸਾਫ਼ ਕਰ ਦੂੰਗੀ ਉੱਤੋਂ। ਪਹਿਲੀ ਵਾਰ ਸੂਜੀ ਪਾਈ ਹੈ ਮੈਂ ਤਾਂ ਖੋਏ 'ਚ ਅੱਜ। ਇਹ ਆਪਣਾ ਬਣ ਗਿਆ ਜੀ ਖੋਆ। ਕਿੱਦੇ ਦੇ ਕਰੀ ਜਾਂਦੇ ਸੀ ਜਵਾਕ ਜੀ, ਬਸ ਕੰਮ ਨਿਬੜ ਗਿਆ, ਐ ਹੋਇਆ ਪਿਆ ਸੀਗਾ ਬਸ। ਇਹ ਵੀ ਜ਼ੋਰ ਦਾ ਕੰਮ ਹੁੰਦਾ ਗਾ, ਅੱਜ ਥੱਕ ਗਏ ਜਮਾ ਮੈਂ ਤਾਂ। ਫਿਰ ਅੱਜ ਮੈਂ ਬੈੱਡ ਲਾ ਹੀ ਲਿਆ, ਮੈਂ ਕੱਲ੍ਹ ਕੱਪੜੇ ਧੋਤੇ ਕਿੰਨੇ, ਹੁਣ ਇੱਕ ਦਿਨ ਵਿੱਚ ਦੀ ਖੜਾਂਗੇ ਕੱਪੜਿਆਂ ਨੂੰ। ਅੱਜ ਖੋਏ ਦਾ ਕੰਮ ਨਿਬੇੜਦੇ ਆ, ਰੋਜ਼ ਕਹਿ ਦਿੰਦੇ ਕੱਢ ਲਓ ਖੋਆ, ਕੱਢ ਲਓ ਖੋਆ।
ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ, ਮਿਲਾਂਗੇ ਕਿਸੇ ਹੋਰ ਵੀਡੀਓ ਨਾਲ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਮੈਂ ਜਿਹੜੇ ਮੇਰੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।